ਹੋਇਆ ਦੀਵਾਲੀ ਨੂੰ ਫਾਲਤੂ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਚੰਨੋ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਤੇ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਝੂਠੇ ਪਰਚੇ ਕਰਨ ਵਾਲਾ ਚੰਨੋ ਦਾ ਪੁਲਿਸ ਪ੍ਰਸ਼ਾਸਨ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਤਮ ਹੱਤਿਆ ਕਰ ਲਈਏ, ਆਤਮ ਹੱਤਿਆ ਕਰ ਲਈਏ ਜੀ।
ਤੁਸੀਂ ਸਾਡੇ
ਨਹੀਂ, ਆਤਮ ਹੱਤਿਆ ਕਰ ਲਈਏ ਜੀ, ਦੱਸੋ।
ਬਾਈ, ਗੁਰਸਿੱਖ ਬੰਦੇ ਨੇ ਸਾਡੀ ਵੀਡੀਓ ਬਣਾਉਂਦੇ ਫਿਰਦੇ ਨੇ।
ਜਿਹੜਾ
ਤੁਸੀਂ ਇਹ ਗੱਲ ਦਾ ਜਵਾਬ ਦਿਓ ਕਿ ਸਾਡੇ ਲਵੇ ਹੱਲ ਦੱਸੋ ਕੋਈ ਸਾਨੂੰ।
ਨੇ ਕਰੋੜਾਂ ਰੁਪਈਆ ਖਾ ਰਹੇ ਨੇ।
ਪਹਿਲਾਂ ਸਾਨੂੰ ਰੱਬ ਨੇ ਮਾਰਤਾ।
ਬਣਾਓ ਵੀਡੀਓ, ਲਾਈਵ ਚੱਲਣ।
ਹਾਂ, ਲਾਈਵ ਚੱਲਣ, ਲਾਈਵ ਚਲਾ, ਲਾਈਵ ਚਲਾ।
ਬੁਲਾਓ ਜੂਨੀਅਰਾਂ ਨੂੰ, ਚੰਨੋ ਚੰਨੋ ਨੂੰ।
ਆ ਰਹੇ ਨੇ ਬੰਦੇ ਸਾਹਿਬ, ਆ ਰਹੇ ਨੇ। ਮੈਂ ਤੁਹਾਨੂੰ ਦੱਸ
ਨਹੀਂ, ਦੇਖੋ ਗੱਲ ਇਹ ਆ ਸਾਡੇ ਲੈਵਲ ਦਾ, ਨਹੀਂ ਸਾਨੂੰ ਤਾਂ ਤੁਸੀਂ ਤੰਗ ਕਰ ਰਹੇ ਹੋ। ਤੰਗ ਕੀ ਕਰਿਆ? ਸੁਪਰੀਮ ਕੋਰਟ ਦਾ ਜਿਹੜਾ ਫੈਸਲਾ
ਹੁਣ ਮੇਰਾ ਕੰਮ ਛੱਡ ਕੇ ਆਇਆ, ਰੋਜ਼ ਰੋਜ਼ ਇਕੱਠੇ ਹੋਣ ਤੇ ਕੰਮ ਦਾ ਟਾਈਮ ਹੈ।
ਸਾਨੂੰ ਕਹਿੰਦਾ ਪੰਜ ਵਜੇ ਅੱਗ ਲਾਓ, ਤੁਸੀਂ ਜਮਾ ਬੰਦ ਕਰੋ ਇਹਨੂੰ। ਨਹੀਂ ਸਾਨੂੰ ਕਹਿੰਦਾ
ਪੰਜ ਵਜੇ ਮੱਚਦੀ ਹੋਣੀ। ਪੰਜ ਵਜੇ ਮੱਚਦੀ ਨਹੀਂ ਅੱਗ। ਪੰਜ ਵਜੇ ਕਿਹੜਾ ਅਫਸਰ ਕਹਿੰਦਾ ਉਹਨੂੰ ਪੁੱਛਿਆ ਵੇ ਜੇ ਮੱਚ ਕੇ ਰਹਾਵੇ।
ਸਾਨੂੰ ਸੱਤ ਹਜ਼ਾਰ ਵੀਹ ਰੁਪਏ ਪਾਓ ਜੇ ਅੱਗ ਲਾ ਜੀ ਫਿਰ।
ਹੁਣ ਇਹ ਗੱਲ ਉਹਨਾਂ ਨੂੰ ਕਦੋਂ ਨਹੀਂ ਕਹਿੰਦੇ?
ਸੱਤ ਹਜ਼ਾਰ ਰੁਪਏ ਪਾਓ।
ਤੁਸੀਂ ਕਰੋ ਨਾ ਗੱਲ ਉਹਨਾਂ ਨਾਲ।
ਸਰਕਾਰ ਦੇ ਵਿਚਾਲੇ ਤੁਸੀਂ ਹੋ।
ਇਹ ਵਿਚਾਲੇ ਤੁਸੀਂ ਖੜੀ ਹੋ ਜੀ।
ਉਹਨੂੰ ਭੇਜੋ, ਕਹਾਂਗੇ ਅੱਗੇ ਉਹਨਾਂ ਨੂੰ ਭੇਜਣਾ ਸੀ ਸਾਡੇ ਕੋਲ।
ਸਾਡੇ ਐਸਐਚਓ ਸਾਹਿਬ ਆਏ ਤੇ ਬਹੁਤ ਸਤਿਕਾਰ ਨਾਲ ਗੱਲ ਕਰੀ, ਕੋਈ ਕਹਿੰਦੇ ਕੋਈ ਕਾਰਵਾਈ ਨਹੀਂ ਹੋਊਗੀ। ਤੁਸੀਂ ਅੱਜ ਦੁਬਾਰਾ ਫਿਰ ਫੋਟੋ ਖਿੱਚੀ ਸਾਡੇ ਖੇਤ ਵਿੱਚ, ਸਾਨੂੰ ਸਾਨੂੰ ਭੇਡਾਂ ਬੱਕਰੀ ਸਮਝਦੇ ਤੁਸੀਂ।
ਅਫਸਰਾਂ ਦੀ ਹਦਾਇਤਾਂ ਨਾਲ ਹੀ ਆਇਆ ਅਸੀਂ ਆਪਦੀ।
ਫਿਰ ਤੁਸੀਂ ਜਾਵੋਗੇ ਅਫਸਰਾਂ ਦੇ ਹਦਾਇਤਾਂ ਨਾਲ।
ਤੁਹਾਨੂੰ ਕਹਿ ਰਿਹਾ।
ਅਫਸਰਾਂ ਨਾਲ ਨਾਲ ਲੈ ਕੇ ਆਓ, ਨਾਲ ਲੈ ਕੇ
ਅਫਸਰ
ਗੱਲ ਕਰ ਲੈਨੇ।
ਕਰ ਲਓ।
ਥੱਲੇ ਥੱਲੇ ਆ ਕੇ ਤਾਂ ਘੇਰ ਲੈ ਕੇ ਦੇ
ਹਾਂ, ਇਹ ਗੱਲ ਬਿਲਕੁਲ ਨਹੀਂ।
ਇੱਕ ਤਾਂ ਜੀ ਜਾਵੋਗੇ ਤੁਸੀਂ ਆਪਦੀ ਸਾਡੀ ਮਰਜ਼ੀ ਨਾਲ।
ਕੋਈ ਨਹੀਂ ਜੀ, ਕੋਈ ਨਹੀਂ।
ਬਿਲਕੁਲ ਨਹੀਂ ਹੱਲਣਾ। ਇੱਕ ਤਾਂ ਤੁਸੀਂ ਅਸੀਂ ਜ਼ਿੰਮੇਦਾਰ ਹਾਂ, ਅਸੀਂ ਕੋਈ ਅਸੀਂ ਕੋਈ ਡਾਕਾ ਮਾਰ ਦਿਆਂਗੇ? ਐਡੇ ਐਡੇ ਪੁਲਿਸ ਵਾਲੇ ਡੀਆਈਜੀ ਫਸ ਰਹੇ ਅਰਬਾਂ ਰੁਪਈਏ ਚ, ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੈ। ਸਾਨੂੰ ਇੱਥੇ ਭੁੱਖੇ ਮਰਦੇ ਨੂੰ ਆ ਕੇ ਤੇਲ ਸਾਨੂੰ ਨਹੀਂ ਮਿਲ ਰਿਹਾ, ਇਹ ਸਾਨੂੰ ਨਹੀਂ ਮਿਲ ਰਿਹਾ ਕਿਤੋਂ।
ਬਈ ਅੱਗ ਦੋ ਵਜੇ ਲਾਵਾਂਗੇ, ਦੋ ਵਜੇ ਉੱਥੇ ਲਾਵਾਂਗੇ ਅੱਗ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ, ਜਿੰਦਾਬਾਦ। ਚੰਨੋ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੰਨੋ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਤੇ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਪਰਚੇ ਕਰਨ ਵਾਲੀ ਪ੍ਰਸ਼ਾਸਨ ਚੰਨੋ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੰਨੋ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਤੇ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੰਨੋ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਚਿੱਟਾ ਵਿਕਾਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਖੇੜੀ ਪਿੰਡ ਚਿੱਟਾ ਵਿਕਦਾ, ਸ਼ਰੇਆਮ ਵਿਕਦਾ। ਉੱਥੇ ਸਾਡੇ ਪੁੱਤ ਮਰ ਰਹੇ ਨੇ, ਉੱਥੇ ਕੋਈ ਨਹੀਂ ਜਾਂਦਾ।